ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਲਜੀਤ ਅਜਨੋਹਾ। ਅੱਜ ਅਸੀਂ ਆਪਣੇ ਸਰੋਤਿਆਂ ਦੇ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਉਸ ਸ਼ਖਸੀਅਤ ਨੂੰ ਲੈ ਕੇ ਆਏ ਹਾਂ ਜਿਹੜੀ ਸ਼ਖਸੀਅਤ ਲੇਖਣੀ ਦੇ ਖੇਤਰ ਦੇ ਵਿੱਚ, ਕਿਤਾਬਾਂ ਦੇ ਖੇਤਰ ਦੇ ਵਿੱਚ ਜਾਂ ਕਿਤੇ ਜਨਹਿੱਤ ਦੀ ਗੱਲ ਚੱਲਦੀ ਹੋਵੇ, ਜਿੱਥੇ ਉਹ ਕਿਤੇ ਉਹਨਾਂ ਦੀ ਮਸਰੂਫੀਅਤ ਨਾ ਹੋਵੇ ਤੇ ਉੱਥੇ ਉਹ ਪਹੁੰਚਣ ਦਾ ਉਪਰਾਲਾ ਕਰਦੇ ਆ। ਉਹ ਸ਼ਖਸੀਅਤ ਜਿਹੜੀ ਆ ਕਿਸੇ ਨਾਮ ਦੀ, ਕਿਸੇ ਪਹਿਚਾਣ ਦੀ ਮੁਹਤਾਜ ਨਹੀਂ ਹੈ। ਕਿਸੇ ਵੀ ਖੇਤਰ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਬਹੁਤ ਸਾਰੇ ਗੁਣਾਂ ਦਾ ਸੁਮੇਲ ਹੋਵੇ, ਅਸੀਂ ਉਸੇ ਸ਼ਖਸੀਅਤ ਨੂੰ ਆਪਣੇ ਇਸ ਮੰਚ 'ਤੇ ਲਿਆਉਂਦੇ ਹਾਂ। ਤੇ ਇਸ ਵਾਰ ਜਿਹੜੀ ਸਾਡੀ ਸ਼ਖਸੀਅਤ ਹੈ ਉਹ ਹੈ ਜੀ ਬਲਜਿੰਦਰ ਮਾਨ, ਜਿਨ੍ਹਾਂ ਦਾ ਨਾਂ ਲੈਣਾ ਜੇ ਕਿਤੇ ਇਤਿਹਾਸ ਦੀ ਗੱਲ ਕਰੀਏ ਜਾਂ ਲਿਖਣੀ ਦੀ ਗੱਲ ਕਰੀਏ, ਲਿਖਣੀ ਜਿਹੜੀ ਹਲਕੇ ਹੁਸ਼ਿਆਰਪੁਰ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਉਹਨਾਂ ਦਾ ਨਾਂ ਜਿਹੜਾ ਆ ਉਹਨਾਂ ਲਿਖਾਰੀਆਂ ਦੇ ਵਿੱਚ ਆਉਂਦਾ ਆ ਜਿਹੜੇ ਆਪਣੇ ਆਪ ਦੇ ਵਿੱਚ ਇੱਕ ਕਿਸੇ ਨਾ ਕਿਸੇ ਮੁਕਾਮ 'ਤੇ ਅਸ਼ੋਕ ਪੌਰੇ ਹੋਣੀ ਜਿਹੜੇ ਇਸ ਵੇਲੇ ਕੈਨੇਡਾ ਦੀ, ਅਮਰੀਕਾ ਦੀ ਧਰਤੀ 'ਤੇ ਆਪਣਾ ਕਰਦੇ ਆ, ਉਹਨਾਂ ਦੀ ਲਾਈਨ ਦੇ ਵਿੱਚ ਉਹਨਾਂ ਦੇ ਇੱਕ ਗਿਣਤੀ ਦੇ ਵਿੱਚ ਆਉਂਦੇ ਬਲਜਿੰਦਰ ਮਾਨ ਜੀ। ਅੱਜ ਉਹਨਾਂ ਦੇ ਨਾਲ ਗੱਲ ਕਰਾਂਗੇ ਜਿੱਥੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਇਸ ਵੇਲੇ ਇਹ ਬਾਣੀ ਦੀ ਗੱਲ ਕਰੀਏ, ਬਾਣੀ ਤੇ ਬਾਣੇ ਤੋਂ ਸਾਡੇ ਆਪਣੇ ਘਰਾਂ ਦੇ ਕੰਮਾਂ ਤੋਂ ਜਿੱਥੇ ਮਸਰੂਫ ਪਰਿਵਾਰਾਂ ਤੋਂ ਵਿਸਰਦੀ ਜਾ ਰਹੀ ਹੈ, ਉੱਥੇ ਇਹਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਇੱਕ ਨਿੱਕੀਆਂ ਕਰੂੰਬਲਾਂ ਮੈਗਜ਼ੀਨ ਦੇ ਨਾਲ, ਜਿਹਨੂੰ ਸਾਹਿਤ ਸਿਰਜਣ ਦੀ ਗੱਲ ਕਰਦੇ ਹਾਂ, ਸਾਹਿਤ ਦੇ ਨਾਲ ਤੇ ਹੋਰ ਵੀ ਕਈ ਇਹੋ ਜਿਹੀਆਂ ਗੱਲਾਂ ਜਿਹੜੀਆਂ ਸਾਡੀ ਨੌਜਵਾਨ ਪੀੜ੍ਹੀ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਆਉਣੀਆਂ, ਮਾਂ ਪਿਓ ਦੇ ਇਹ ਕੰਮ ਦੀਆਂ ਗੱਲਾਂ, ਮਾਂ ਪਿਓ ਦੇ ਹਿੱਤ ਦੀ ਗੱਲ ਆ, ਉਹ ਆਪਾਂ ਅੱਜ ਇਹਨਾਂ ਦੀ ਗੱਲ ਕਰਾਂਗੇ।
ਅਜਨੋਹਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਕਿ ਤੁਸੀਂ ਇਸ ਵਿਸ਼ੇ ਨੂੰ ਚੁਣਿਆ ਤੇ ਔਰ ਇਸ ਅਹਿਮ ਵਿਸ਼ੇ ਤੇ ਅੱਜ ਵਿਚਾਰ ਚਰਚਾ ਕਰਨ ਲਈ ਤੁਸੀਂ ਮੇਰੇ ਮੈਨੂੰ ਬੁਲਾਇਆ ਔਰ ਗੱਲਬਾਤ ਕਰ ਰਹੇ ਹਾਂ।
ਜੀ। ਮਾਨ ਸਾਹਿਬ, ਆਪਾਂ ਗੱਲ ਜਿਵੇਂ ਮੈਂ ਗੱਲ ਕੀਤੀ ਸੀ ਵੀ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਵੱਖ-ਵੱਖ ਸਰਕਾਰਾਂ ਵੱਲੋਂ, ਵਿਭਾਗਾਂ ਵੱਲੋਂ ਜਾਂ ਹੋਰ ਲੋਕਾਂ ਵੱਲੋਂ ਉਪਰਾਲੇ ਕੀਤੇ ਜਾਂਦੇ ਵੀ ਉਹਨਾਂ ਨੂੰ ਸਹੀ ਰਾਹ 'ਤੇ ਸਹੀ ਐਜੂਕੇਸ਼ਨ ਤੋਂ ਬਾਅਦ ਲਾਇਆ ਜਾਵੇ, ਤੇ ਤੁਸੀਂ ਇੱਕ ਬਹੁਤ ਵੱਖਰਾ ਉਪਰਾਲਾ ਕਰਦੇ ਹੋ ਸਾਹਿਤ ਸਿਰਜਣ ਦੇ ਨਾਲ, ਜਿਹੜਾ ਨਰੋਆ ਨਿੱਗਰ ਜਿਹੜਾ ਸਾਹਿਤ, ਸਾਹਿਤ ਦੇ ਨਾਲ ਲੋਕਾਂ ਨੂੰ, ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਂਦਾ ਕਵਿਤਾਵਾਂ ਰਾਹੀਂ, ਲੇਖਣੀ ਰਾਹੀਂ, ਲੇਖਾਂ ਰਾਹੀਂ।
ਜੀ, ਜੀ ਜੀ।
ਤੇ ਤੁਸੀਂ ਇਹ ਜਿਹੜਾ ਰਾਹ ਜਿਹੜੀ ਅਸੀਂ ਗੱਲ ਕਰਦੇ ਹਾਂ ਸਾਹਿਤ ਦੇ, ਸਾਡੇ ਦਰਸ਼ਕਾਂ ਨੂੰ ਇਸ ਬਾਰੇ ਜਿਹੜਾ ਵਿਸਥਾਰ ਨਾਲ ਦੱਸੋ ਵੀ ਕਿਸ ਤਰ੍ਹਾਂ ਜਿਹੜਾ ਇਹ ਤੁਸੀਂ ਇਹਨੂੰ ਚੁਣਿਆ ਤੇ ਕਿਸ ਤਰ੍ਹਾਂ ਹੁਣ ਤੱਕ ਤੁਸੀਂ ਕਰ ਰਹੇ ਹੋ।
ਅਜਨੋਹਾ ਸਾਹਿਬ, ਜਿਹੜੀ ਬਾਲ ਮਾਨਸਿਕਤਾ ਨਾ, ਅਸੀਂ ਆਮ ਤੌਰ ਤੇ ਜਦੋਂ ਸਰਕਾਰਾਂ ਗੱਲ ਕਰਦੀਆਂ ਜਾਂ ਅਸੀਂ ਸਟੇਜਾਂ ਤੇ ਗੱਲ ਕਰਦੇ ਹਾਂ, ਅਸੀਂ ਗੱਲ ਕਰਦੇ ਨੌਜਵਾਨਾਂ ਦੀ, ਤੇ ਬੱਚੇ ਵਿਚਾਰੇ ਪਿੱਛੇ ਰਹਿ ਜਾਂਦੇ ਨੇ ਤੇ ਸਰਕਾਰਾਂ ਦੇ ਏਜੰਡੇ ਤੇ ਵੀ ਬੱਚੇ ਅਕਸਰ ਨਹੀਂ ਆਉਂਦੇ ਕਿਉਂਕਿ ਵੋਟਰ ਨਹੀਂ ਹੁੰਦੇ।
ਜੀ ਜੀ ਜੀ।
ਤੇ ਜਦ ਕਿ ਲੋੜ ਸਾਨੂੰ ਬੱਚਿਆਂ ਨੂੰ ਸੰਭਾਲਣ ਦੀ ਆ। ਅਸੀਂ ਅਕਸਰ ਗੱਲ ਕਰਦੇ ਵੀ ਨੌਜਵਾਨਾਂ ਨੂੰ ਸੰਭਾਲੋ, ਨੌਜਵਾਨ ਕੁਰਾਹੇ ਪੈ ਰਿਹਾ, ਨੌਜਵਾਨ ਨਸ਼ਿਆਂ ਵੱਲ ਜਾ ਰਿਹਾ, ਨੌਜਵਾਨ ਇੱਧਰ ਉੱਧਰ ਜਾ ਰਿਹਾ, ਪਰ ਉਹਦਾ ਕਾਰਨ ਕੀ ਆ?
ਜੀ ਜੀ।
ਅਸੀਂ ਉੱਥੇ ਨਹੀਂ ਜਾਂਦੇ। ਦੇਖੋ, ਸਾਡੀ ਜ਼ਿੰਮੇਵਾਰੀ ਕੀ ਆ ਕਿ ਅਸੀਂ ਜਿਹੜਾ ਬੱਚਾ ਆ, ਬੱਚਾ ਸਾਡਾ ਭਵਿੱਖ ਆ, ਅਸੀਂ ਅਕਸਰ ਸਟੇਜਾਂ 'ਤੇ ਗੱਲਾਂ ਕਰਦੇ, ਲੇਕਿਨ ਬੱਚੇ ਦਾ ਭਵਿੱਖ ਬਣਾਉਣਾ ਕਿੱਦਾਂ ਹੈ ਉਹਦੇ ਬਾਰੇ ਅਸੀਂ ਵਿਚਾਰ ਚਰਚਾ ਜਾਂ ਉਹਦੇ ਬਾਰੇ ਸੋਚ ਵਿਚਾਰ ਨਹੀਂ ਕਰਦੇ।
ਜੀ।
ਉਸ ਵਾਸਤੇ ਤੁਸੀਂ ਜਾਣਦੇ ਆ ਕਿ ਜੜ੍ਹਾਂ ਦੇ ਕਰਨੇ ਜਾਣੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਸਾਡੀ ਜੜ੍ਹ ਸੁਰੱਖਿਅਤ ਨਹੀਂ, ਜੜ੍ਹ ਤਾਕਤਵਰ ਨਹੀਂ, ਜੜ੍ਹ ਸਹੀ ਨਹੀਂ, ਤੇ ਉਹ ਬੂਟਾ ਕਿੱਦਾਂ ਸਹੀ ਬਣ ਜਾਊਗਾ?
ਜੀ।
ਇਸ ਕਰਕੇ ਜੇ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ, ਜੇ ਅਸੀਂ ਆਪਣੀ ਜਵਾਨੀ ਨੂੰ ਬਚਾਉਣਾ ਆ, ਤਾਂ ਸਾਨੂੰ ਸਾਰਿਆਂ ਨੂੰ ਬਚਪਨ ਸੰਭਾਲਣਾ ਪਊਗਾ।
ਜੀ, ਪਹਿਲਾਂ ਸਭ ਤੋਂ ਪਹਿਲਾਂ ਸਾਨੂੰ ਜਿਹੜਾ ਬੱਚਿਆਂ ਦਾ ਜਿਹੜਾ ਬੇਸਿਕ ਆ ਉਹ ਉਦੋਂ ਧਿਆਨ ਰੱਖਣਾ ਜੀ।
ਜੀ। ਹੁਣ ਜਿਹੜੀ ਬਚਪਨ ਸੰਭਾਲਣਾ ਕਿੱਦਾਂ ਆ? ਮਾਂ ਬੱਚੇ ਨੂੰ ਤੁਰਨਾ, ਫਿਰਨਾ, ਬੋਲਣਾ ਸਭ ਕੁਝ ਸਿਖਾਈ ਜਾਂਦੀ ਆ।
ਜੀ।
ਸਿੱਖ ਗਿਆ। ਸਿੱਖਣ ਤੋਂ ਬਾਅਦ ਸਭ ਤੋਂ ਤੁਹਾਨੂੰ ਪਤਾ ਪਹਿਲੀ ਵੱਡੀ ਗੁਰੂ ਮਾਂ ਆ ਸਾਡੀ, ਫਿਰ ਸਾਡਾ ਬਾਪ ਆ, ਫਿਰ ਸਾਡਾ ਪਰਿਵਾਰ ਆ, ਫਿਰ ਸਾਡਾ ਸਕੂਲ ਆ। ਹੁਣ ਅੱਜ ਦੇ ਸਮੇਂ ਦੇ ਵਿੱਚ ਸਮੱਸਿਆ ਸਭ ਤੋਂ ਵੱਡੀ ਕੀ ਬਣ ਗਈ ਆ ਕਿ ਮਾਪਿਆਂ ਕੋਲ ਬੱਚਿਆਂ ਲਈ ਸਮਾਂ ਨਹੀਂ ਰਿਹਾ। ਹਰ ਬੰਦਾ ਕੰਮਕਾਰ ਦੇ ਵਿੱਚ ਰੋਟੀ ਰੋਜ਼ੀ ਦੇ ਮਸਲੇ ਇੰਨੇ ਗੰਭੀਰ ਹੋ ਗਏ ਆ ਕਿ ਹਰ ਬੰਦੇ ਨੂੰ ਇੱਕ ਦੌੜ ਦੌੜਨੀ ਪਈ ਹੋਈ ਆ, ਤੇ ਉਹ ਦੌੜ ਦੇ ਵਿੱਚ ਬੱਚਾ ਪਿਸ ਰਿਹਾ।
ਬਿਲਕੁਲ ਜੀ, ਬਿਲਕੁਲ। ਜੀ।
ਤੇ ਬੱਚੇ ਨੂੰ ਜਿੰਨਾ ਲਾਡ ਪਿਆਰ, ਜਿੰਨੀ ਜਿਹੜੀ ਇੱਕ ਇੱਕ ਘੂਰੀ ਹੁੰਦੀ ਆ, ਇੱਕ ਪਿਆਰ ਹੁੰਦਾ, ਘੂਰੀ ਤੇ ਪਿਆਰ ਦੋਨਾਂ ਦਾ ਬੈਲੈਂਸ ਬਣਾਉਣਾ ਬਹੁਤ ਜ਼ਰੂਰੀ ਆ, ਤੇ ਉਹ ਦੋਏ ਚੀਜ਼ਾਂ ਨਹੀਂ ਮਿਲ ਰਹੀਆਂ,
ਜੀ, ਆਪਸੀ ਮੇਲ ਨਹੀਂ ਹੋ ਰਿਹਾ, ਤਾਲਮੇਲ ਨਹੀਂ ਬਣ ਜੀ।
ਮੇਲ ਨਹੀਂ ਹੋ ਰਿਹਾ। ਕਾਰਨ ਕੀ ਆ? ਸਾਡਾ ਆਪਸੀ ਸੰਵਾਦ ਹੈ ਨਹੀਂ। ਇਹ ਚੀਜ਼ ਨੇ ਸਾਤੋਂ ਸਭ ਕੁਝ ਖੋਹ ਲਿਆ।
ਜੀ।
ਅਸੀਂ ਘਰ ਦੇ ਵਿੱਚ ਬੈਠੇ ਵੀ ਚਾਰ ਜੀ ਅਲੱਗ-ਅਲੱਗ ਆ,
ਬਿਲਕੁਲ ਜੀ, ਬਿਲਕੁਲ।
ਭਾਵੇਂ ਅਸੀਂ ਇੱਕ ਕਮਰੇ 'ਚ ਬੈਠੇ ਆ, ਲੇਕਿਨ ਅਸੀਂ ਲੱਗੇ ਹੋਏ ਇਹਦੇ ਨਾਲ। ਜਦ ਕਿ ਲੋੜ ਕੀ ਆ ਸਾਡੀ ਆਪਸੀ ਵਿਚਾਰ ਚਰਚਾ ਦੀ ਆ। ਜੇ ਬੱਚਾ ਦੇਖੋ, ਸਾਡੀਆਂ ਫਿਜ਼ੀਕਲ ਨੀਡਸ ਨੇ, ਬੱਚਾ ਗਰੋ ਕਰ ਰਿਹਾ, ਬੱਚੇ ਦੀ ਮਾਨਸਿਕਤਾ ਡਿਵੈਲਪ ਹੋ ਰਹੀ ਆ, ਉਹ ਵੱਡਾ ਹੋ ਰਿਹਾ, ਉਹਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਆ।
ਜੀ ਬਿਲਕੁਲ
ਜਿਵੇਂ ਜਿਵੇਂ ਮਾਂ ਉਹਦੀ ਖੁਰਾਕ ਵਧਾਉਂਦੀ ਆ, ਇੱਦਾਂ ਉਹਦੀ ਮਾਨਸਿਕਤਾ ਨੂੰ, ਉਹਦੀ ਬੁੱਧੀ ਨੂੰ ਵਿਕਸਿਤ ਕਰਨ ਵਾਸਤੇ ਬੌਧਿਕਤਾ ਦੀ ਖੁਰਾਕ ਦੀ ਲੋੜ ਆ। ਉਹ ਖੁਰਾਕ ਮਿਲਣੀ ਕਿਤਾਬਾਂ 'ਚੋਂ, ਰਸਾਲਿਆਂ 'ਚੋਂ।
ਜੀ ਬਿਲਕੁਲ।
ਉਹ ਕਹਿੰਦੇ ਨਹੀਂ ਆ ਮਾਪਿਆਂ ਨੇ। ਲੇਕਿਨ ਸਾਡੇ ਮਾਪੇ ਇਸ ਚੀਜ਼ ਨੂੰ ਭੁੱਲ ਚੁੱਕੇ ਨੇ ਕਿ ਬੱਚੇ ਵਾਸਤੇ ਕਿਤਾਬਾਂ ਦੀ ਵੀ ਲੋੜ ਆ। ਉਹ ਕਹਿੰਦੇ ਬੱਚੇ ਨੂੰ ਟੌਨਿਕ ਤਾਂ ਦੇ ਦਿਓ, ਠੀਕ ਆ, ਆ ਜਿਹੜੇ ਤੁਹਾਡੇ ਜਿਮ ਵਾਲੇ ਦੱਸਦੇ ਆ,
ਜੀ ਜੀ ਜੀ, ਮੈਡੀਕਲੀ ਟੌਨਿਕ ਜਾਂ ਜੀ
ਉਹ ਕਹਿੰਦੇ ਦੇ ਦਿਓ। ਜਦ ਕਿ ਜਿਹੜੀ ਅਸਲੀ ਟੌਨਿਕ ਕੀ ਆ, ਅਸਲੀ ਦਵਾਈ ਕੀ ਆ, ਅਸਲੀ ਬੱਚੇ ਲਈ ਤਾਕਤ ਕੀ ਆ, ਉਹ ਪੜ੍ਹਦਾ ਕੀ ਆ, ਉਹ ਸੁਣਦਾ ਕੀ ਆ, ਤੇ ਪੜ੍ਹਨ ਸੁਣਨ ਤੋਂ ਬਾਅਦ ਉਹ ਬੋਲਦਾ ਕੀ ਆ।
ਹੁੰਦਾ ਕੀ ਆ।
ਇਹ ਜਿਹੜੀ ਚੀਜ਼ ਵਾ, ਇਹ ਤਾਕਤ ਕਿੱਥੋਂ ਮਿਲਣੀ ਆ? ਅਖਬਾਰਾਂ ਤੋਂ, ਰਸਾਲਿਆਂ ਤੋਂ, ਕਿਤਾਬਾਂ ਤੋਂ। ਹੁਣ ਅੱਜ ਦੀ ਤਰੀਕ 'ਚ ਕਿਤਾਬਾਂ ਧੜਾ ਧੜ ਛਪ ਰਹੀਆਂ, ਕੋਈ ਹਿਸਾਬ ਨਹੀਂ।
ਜੀ ਬਿਲਕੁਲ।
ਤੁਸੀਂ ਰੋਜ਼ ਅਖਬਾਰ ਦੇਖੋ, ਦਸ ਤੋਂ ਲੈ ਕੇ ਵੀਹ ਪੱਚੀ ਅਖਬਾਰਾਂ ਦੇ ਰਿਵਿਊ ਆਏ ਹੁੰਦੇ ਆ।
ਜੀ
ਹੁਣ ਉਹ ਵੀਹ ਪੱਚੀ ਕਿਤਾਬਾਂ ਜਿਹੜੀਆਂ ਹਫ਼ਤੇ ਦੀ ਹਫ਼ਤੇ ਰਿਵਿਊ ਹੋ ਰਹੀਆਂ, ਇਹਦਾ ਮਤਲਬ ਕਈ ਕਿਤਾਬਾਂ ਰੋਜ਼ਾਨਾ ਛਪ ਰਹੀਆਂ। ਜੇ ਉਹ ਛਪ ਰਹੀਆਂ ਤੇ ਉਹਦੇ ਵਿੱਚੋਂ ਬੱਚਿਆਂ ਦੇ ਹਾਣ ਦੀਆਂ ਕਿਤਾਬਾਂ ਕਿਹੜੀਆਂ ਆ? ਉਹ ਹੁਣ ਪਹਿਲੀ ਜ਼ਿੰਮੇਵਾਰੀ ਸਾਡੇ ਮਾਪੇ ਦੇ ਸਿਰ ਵਾ। ਤੁਸੀਂ ਹੋਰ ਨੋਟ ਕੀਤਾ ਹੋਣਾ ਵੀ ਸਾਡੇ ਘਰਾਂ 'ਚ ਸਾਡੇ ਬੱਚਿਆਂ ਵਾਸਤੇ ਮਹਿੰਗੇ ਮਹਿੰਗੇ ਖਿਡੌਣੇ ਹੁੰਦੇ ਆ, ਉਹਨਾਂ ਵਾਸਤੇ ਸਾਈਕਲੀਆਂ ਹੁੰਦੀਆਂ, ਉਹਨਾਂ ਵਾਸਤੇ ਬੱਸ ਟਰੱਕਾਂ ਨਿੱਕੇ ਨਿੱਕੇ ਵੱਡੇ ਵੱਡੇ ਹੁੰਦੇ ਆ, ਹੁੰਦੇ ਨਾ, ਪਰ ਬੱਚੇ ਦੀ ਉਮਰ ਦੇ ਲਿਹਾਜ਼ ਨਾਲ ਉਹਦੀ ਕਿਤਾਬ ਨਹੀਂ ਹੁੰਦੀ ਕੋਈ ਵੀ।
ਜੀ ਬਿਲਕੁਲ ਬਿਲਕੁਲ।
ਹਰ ਉਮਰ ਵਰਗ ਲਈ ਇੱਕ ਵੱਖਰੀ ਕਿਤਾਬ ਦੀ ਲੋੜ ਆ। ਇੱਕ ਦੇਖੋ ਨਿੱਕਾ ਜਿਹਾ ਬੱਚਾ, ਉਹ ਬੱਚਾ ਹਜੇ ਪੜ੍ਹਨਾ ਤਾਂ ਜਾਣਦਾ ਹੀ ਨਹੀਂ, ਮਾਂ ਕੀ ਕਰ ਰਹੀ ਆ, ਉਹਨੂੰ ਆ ਫੋਨ ਦੇ ਕੇ ਆਪਣਾ ਕੰਮ ਕਰੀ ਜਾ ਰਹੀ ਆ। ਉਹਨੂੰ ਇਹ ਪਤਾ ਹੀ ਨਹੀਂ ਵੀ ਬੱਚਾ ਕੀ ਦੇਖ ਰਿਹਾ, ਬੱਚੇ ਦੇ ਮਨ ਦੇ ਵਿੱਚ ਕੀ ਪ੍ਰਭਾਵ ਪੈ ਰਿਹਾ, ਦਿਲ ਤੇ ਕੀ ਅਸਰ ਪੈ ਰਿਹਾ। ਲੋੜ ਕੀ ਆ, ਉਹਨੂੰ ਅਸੀਂ ਵੱਡੇ ਜਿਹੜੇ ਆ ਉਹਨੂੰ ਪਹਿਲਾਂ ਚਿੱਤਰਾਂ ਵਾਲੀ ਕਿਤਾਬ ਦਈਏ, ਉਹਦੇ ਮੂਹਰੇ ਚਿੱਤਰ ਦਿਖਾਤੇ, ਬੱਚੇ ਨੂੰ ਗਿਆਨ ਮਿਲਣਾ ਸ਼ੁਰੂ। ਕਾਂ, ਤੋਤਾ, ਬਿੱਲੀ, ਊਠ, ਹਾਥੀ ਉੱਥੇ ਹੋਣਗੇ ਉਹ ਚਿੱਤਰ ਤੋਂ ਸਾਨੂੰ ਸਵਾਲ ਕਰੇਗਾ ਇਹ ਕੀ ਆ, ਉਹ ਤੇ ਕਹਾਣੀ ਬਣ ਗਈ, ਉਹ ਤੇ ਕਵਿਤਾ ਬਣ ਗਈ, ਉਹ ਤੇ ਲੇਖ ਬਣ ਗਿਆ।
ਜੀ ਬਿਲਕੁਲ ਜੀ ਬਿਲਕੁਲ।
ਬੱਚੇ ਦੇ ਗਿਆਨ 'ਚ ਵਾਧਾ ਹੋ ਗਿਆ ਤੇ ਬੱਚੇ ਨੂੰ ਅਸੀਂ ਜਿਹੜੀ ਪੋਜ਼ਿਟਿਵਿਟੀ ਆ ਉਹ ਕਹਾਣੀ ਦੇ ਰਾਹੀਂ, ਕਵਿਤਾ ਰਾਹੀਂ ਦੇ ਦਿੱਤੀ, ਜਿਹੜੀ ਉਹਦੇ ਵੱਡੇ ਹੋ ਕੇ ਕੰਮ ਆਉਣੀ।
ਕੰਮ ਆਊ। ਮਾਨ ਸਾਹਿਬ, ਤੁਸੀਂ ਬੱਚਿਆਂ ਦੀ ਗੱਲ ਕਰਦੇ, ਅਸੀਂ ਆਪਣੀ ਗੁਫ਼ਤਗੂ ਨੂੰ ਜਾਰੀ ਰੱਖਾਂਗੇ।
ਜੀ।
ਆਪਾਂ ਇੱਕ ਗੱਲ ਜ਼ਰੂਰ, ਜਦੋਂ ਅਸੀਂ ਪੜ੍ਹਾਈ ਦੀ ਗੱਲ ਕਰਦੇ ਹਾਂ, ਬੱਚਿਆਂ ਦੀ ਮਾਨਸਿਕਤਾ ਦੀ ਗੱਲ ਕਰਦੇ ਹਾਂ, ਬੱਚਿਆਂ ਨੂੰ ਉਹ ਲਿਟਰੇਚਰ ਪ੍ਰੋਵਾਈਡ ਕਰਨ ਦੀ ਗੱਲ ਕਰਦੇ ਹਾਂ ਜਿਹਦੇ ਵਿੱਚ ਬੱਚਿਆਂ ਨੂੰ ਸਟਾਰਟਿੰਗ ਤੋਂ ਲੈ ਕੇ ਜਿਵੇਂ ਜਿਵੇਂ ਉਮਰ ਦਾ ਉਹਨਾਂ ਦੀ ਸਟੇਜ ਆਉਂਦੀ, ਉਸ ਉਮਰ ਦੇ ਨਾਲ ਆਪਾਂ ਉਹਨਾਂ ਨੂੰ ਲਿਟਰੇਚਰ ਪ੍ਰੋਵਾਈਡ ਕਰਾਈਏ।
ਜੀ।
ਅੱਜ ਦੇ ਮਸਰੂਫੀਅਤ ਭਰੇ ਸਮੇਂ ਦੇ ਦੌਰਾਨ ਜਿੱਥੇ ਤੁਸੀਂ ਮਾਂ ਮਾਤਾ ਪਿਤਾ ਦੀ ਗੱਲ ਕੀਤੀ ਹੈ, ਕਿਉਂਕਿ ਸਮਾਂ ਹੀ ਇਹੋ ਜਿਹਾ ਚੱਲ ਰਿਹਾ ਵੀ ਕਈ ਬੱਚਿਆਂ ਕੋ ਜਾਂ ਪੇਰੈਂਟਸ ਕੋ ਇਸ ਚੀਜ਼ ਦੀ ਤਵੱਕੋ ਨਹੀਂ ਦਿੱਤੀ ਜਾ ਰਹੀ ਵੀ ਬੱਚਿਆਂ ਨੂੰ ਕਰ। ਮਾਨ ਸਾਹਿਬ, ਤੁਸੀਂ ਜਿਹੜੀ ਤੁਹਾਡੀ ਐਜੂਕੇਸ਼ਨ ਆ ਉਹ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ, ਕਿਉਂਕਿ ਅਸੀਂ ਇਸ ਚੀਜ਼ ਤੋਂ ਵਾਂਝਿਆ ਨਾ ਰਹਿ ਜਾਈਏ ਸਾਡੇ ਦਰਸ਼ਕ ਵੀ ਜਿਸ ਵਿਅਕਤੀ ਨੂੰ ਅਸੀਂ ਮੰਚ ਤੇ ਲਿਆਂਦਾ, ਜਿਹੜੇ ਵਿਅਕਤੀ ਉਹਨਾਂ ਦੀ ਐਜੂਕੇਸ਼ਨ ਕੀ ਆ ਔਰ ਕਿਸ ਤਰ੍ਹਾਂ ਉਹਨਾਂ ਨੇ ਸਾਨੂੰ ਕੀਤਾ, ਇਹ ਬਾਰੇ ਜ਼ਰੂਰ ਦੱਸੋ ਵੀ ਤੁਹਾਡੀ ਐਜੂਕੇਸ਼ਨ ਕੀ ਆ ਜੀ, ਤੁਸੀਂ ਹੁਣ ਕੀ ਇਸ ਵੇਲੇ ਮੌਜੂਦਾ ਕੀ ਕਰ ਰਹੇ ਹੋ?
ਜੀ ਦੇਖੋ, ਕਲਾਕਾਰ ਦੀ ਜਿਹੜੀ ਵਿੱਦਿਆ ਆ ਉਹ ਡਿਗਰੀਆਂ ਨਾਲ ਨਹੀਂ ਮਿਣੀ ਜਾ ਸਕਦੀ।
ਜੀ
ਕਿਸੇ ਨੇ ਸਰਦਾਰ ਸੋਭਾ ਸਿੰਘ ਹੋਰਾਂ ਨੂੰ ਪੁੱਛ ਲਿਆ ਸੀ ਕਿ ਤੁਹਾਡੀਆਂ ਕੀ ਡਿਗਰੀਆਂ ਨੇ, ਉਹ ਕਹਿੰਦੇ ਮੇਰੀ ਡਿਗਰੀ ਕਲਾ ਹੀ ਆ।
ਜੀ ਜੀ ਜੀ
ਸੋ ਇਸ ਕਰਕੇ ਮੇਰੀਆਂ ਡਿਗਰੀਆਂ ਉਹਨਾਂ ਬਾਰੇ ਤੁਸੀਂ ਪੁੱਛਿਆ ਹੈਗਾ। ਮੈਂ M A Punjabi, political science, B Ed, diploma in journalism ਕੀਤਾ ਹੋਇਆ ਔਰ ਅੱਜ ਕੱਲ੍ਹ ਮੈਂ ਸਰਕਾਰੀ ਮਿਡਲ ਸਕੂਲ ਭਾਟਾ ਗਣੇਸ਼ਪੁਰ ਵਿੱਚ ਹੈੱਡਮਾਸਟਰ ਦੀ ਜ਼ਿੰਮੇਵਾਰੀ ਨਿਭਾ ਰਿਹਾ।
ਜੀ। ਮਾਨ ਸਾਹਿਬ, ਬਹੁਤ ਵਧੀਆ। ਤੁਸੀਂ ਇਹ ਜਿਹੜੀ ਐਜੂਕੇਸ਼ਨ ਦਾ ਅੱਜ ਦਾ ਸਮਾਂ ਜਿਹੜਾ ਆ ਇਹ ਜ਼ਰੂਰੀ ਬਣ ਗਿਆ।
ਜੀ।
ਸੂਬਾ ਸਿੰਘ ਹੋਰਾਂ ਦੀ ਸਤਿਕਾਰਯੋਗ ਉਹਨਾਂ ਦੀ ਤੁਸੀਂ ਗੱਲ ਕੀਤੀ ਆ, ਉਹਨਾਂ ਦੇ ਨਾਲ ਉਹਨਾਂ ਦੀ ਰੂਹਾਨੀਅਤ ਦੀ ਜਿਹੜੀ ਉਹਨਾਂ ਦੀ ਦਿਮਾਗੀ ਜਿਹੜਾ ਸਟੇਟਸ ਆ ਉਹਨਾਂ ਨੇ ਆਪਣੇ ਤਰੀਕੇ ਨਾਲ, ਤੁਸੀਂ ਵੀ, ਅਸੀਂ ਇਹ ਨਹੀਂ ਗੱਲ ਕਰਦੇ ਕਿਉਂਕਿ ਲਿਖਣ ਦੇ ਪੜ੍ਹਨ ਦੇ ਨਾਲ ਤੁਸੀਂ ਕਲਮ ਦੀ ਤਾਕਤ, ਤੁਸੀਂ ਇੱਕ ਸ਼ਬਦਾਂ ਦਾ ਜਿਹੜਾ ਸੰਗਮ ਹੋ, ਸ਼ਬਦਾਂ ਦਾ ਸਮੁੰਦਰ ਹੋ, ਕਿਉਂਕਿ ਸਾਨੂੰ ਆਪਣੇ ਦਰਸ਼ਕਾਂ ਦੇ ਰੂਬਰੂ ਕਰਨ ਲਈ ਸਾਨੂੰ ਇਹੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਉਸੇ ਹੀ ਵਿਅਕਤੀ ਨੂੰ, ਉਸੇ ਹੀ ਸੈਲੀਬ੍ਰਿਟੀ ਨੂੰ ਲਿਆਈਏ ਜਿੱਥੋਂ ਸਾਡੇ ਦਰਸ਼ਕ ਜਾਂ ਸਰੋਤੇ ਕੁਛ ਸਿੱਖ ਸਕਣ ਔਰ ਉਹ ਉਹ 'ਤੇ ਉਹ ਪ੍ਰੇਰਿਤ ਹੋ ਸਕਣ ਔਰ ਉਸ ਤਰ੍ਹਾਂ ਦੀ ਉਹ ਕੰਮ ਕਰਨ ਕਰ ਤਾਂ ਕਿ ਉਹਨਾਂ ਲੋਕਾਂ ਨੂੰ ਲੱਗੇ ਵੀ ਇਹ ਜਿਹੜੇ ਵਿਅਕਤੀ ਸਾਡੇ ਇਸ ਮੰਚ 'ਤੇ ਸਾਡੇ ਨਾਲ ਗੱਲ ਕਰ ਰਹੇ ਉਹਨਾਂ ਦੀ ਸ਼ਖਸੀਅਤ ਕੀ ਆ।
ਜੀ ਜੀ ਕਰਨ ਦੇ ਯੋਗ ਹੋਣ। ਜੀ ਜੀ
ਤੇ ਇਸ ਕਰਕੇ ਇਹ ਸਾਡੇ ਦਰਸ਼ਕਾਂ ਨੂੰ, ਸਾਡੇ ਸਰੋਤਿਆਂ ਨੂੰ ਤੁਹਾਡੀ ਐਜੂਕੇਸ਼ਨ ਬਾਰੇ ਦੱਸਣਾ ਬਹੁਤ ਅਹਿਮ ਮੈਂ ਸਮਝਦਾ ਸੀਗਾ, ਤਾਂ ਕਿ ਜਿਹੜੀਆਂ ਅਸੀਂ ਗੱਲਾਂ ਕਰਦੇ ਹਾਂ ਲੋਕਾਂ ਨੂੰ ਇਹ ਲੱਗੇ ਵੀ ਇਹ ਜਿਹੜੀਆਂ ਗੱਲਾਂ ਐਵੇਂ ਨਹੀਂ ਕਰਦੇ, ਇਹ ਤਜਰਬੇ ਦੇ ਆਧਾਰ 'ਤੇ ਕਰਦੇ ਆ ਔਰ ਤਜਰਬੇ ਦੇ ਨਾਲ ਲਿਖਣ ਦੀ ਪੜ੍ਹਨ ਦੀ ਸ਼ੈਲੀ ਜਿਹੜੀ ਹੈ ਇਹਨਾਂ ਦਾ ਕਿਆ ਹੈ।
ਜ਼ਰੂਰੀ ਆ। ਜੀ
ਅਸੀਂ ਗਾਹ ਅੱਗੇ ਤੁਹਾਡੀ ਇਸ ਜਿਹੜੀ ਸ਼ਖਸੀਅਤ ਹੈ ਇਹਨੂੰ ਅੱਗੇ ਵੀ ਡਿਫਾਈਨ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ
ਪਲੀਜ਼ ਤੁਸੀਂ ਜਿਹੜੀ ਹੁਣ ਆਪਾਂ ਗੱਲ ਕਰਦੇ ਸੀਗੇ ਆਪਣੇ ਸਿਰਜਣ ਦੀ, ਸਮਾਜ ਸਿਰਜਣ ਦੀ, ਸਾਹਿਤ ਸਿਰਜਣ ਦੀ, ਉਹਨੂੰ ਜ਼ਰੂਰ ਤੁਸੀਂ ਜਿਹੜਾ ਕੰਟੀਨਿਊ ਕਰੋ ਪਲੀਜ਼।
ਹਾਂ,
ਜੀ ਜੀ
ਜਿਹੜੀ ਸਾਹਿਤ ਸਿਰਜਣਾ ਹੈ ਨਾ, ਸਿਰਜਣ ਦਾ ਇੱਕ ਮੰਤਵ ਆ।
ਜੀ
ਅਗਰ ਸਾਡੀ ਕਿਸੇ ਵੀ ਕਲਾਕਿਰਤ ਦਾ, ਕਿਸੇ ਸਿਰਜਣਾ ਦਾ, ਕਿਸੇ ਕਵਿਤਾ ਦਾ, ਕਿਸੇ ਕਹਾਣੀ ਦਾ, ਕਿਸੇ ਚੀਜ਼ ਦਾ ਕੋਈ ਮੰਤਵ ਨਹੀਂ, ਤੇ ਉਹਦਾ ਸਮਾਜ ਨੂੰ ਕੀ ਫਾਇਦਾ ਹੋਏਗਾ? ਸੋ ਜਿਹੜਾ ਬਾਲ ਸਾਹਿਤ ਆ, ਉਹਦਾ ਬੱਚਿਆਂ ਦੀ ਮਾਨਸਿਕਤਾ ਨੂੰ ਸੁਆਰਨਾ, ਸ਼ਿੰਗਾਰਨਾ ਤੇ ਨਿਖਾਰਨਾ ਆ। ਤੇ ਅੱਜ ਤੱਕ ਜਿਹੜੀ ਮੇਰਾ ਮੁੱਖ ਵਿਸ਼ਾ ਇਹੀ ਆ ਕਿ ਮੈਂ ਲਗਭਗ ਤੀਹ ਸਾਲ ਤੋਂ ਬਾਲ ਸਾਹਿਤ ਦਾ ਵਿਦਿਆਰਥੀ ਹਾਂ, ਤੇ ਜਿਹੜੀ ਨਿੱਕੀਆਂ ਕਰੂੰਬਲਾਂ ਮੈਗਜ਼ੀਨ ਦੀ ਗੱਲ ਕੀਤੀ ਆ, ਉਹ ਪੰਜਾਬ ਦਾ ਇੱਕੋ ਇੱਕ ਪ੍ਰਾਈਵੇਟ ਸੈਕਟਰ ਦਾ ਮੈਗਜ਼ੀਨ ਆ ਜਿਹੜਾ ਪਿਛਲੇ ਪੱਚੀ ਛੱਬੀ ਸਾਲ ਤੋਂ ਚੱਲ ਰਿਹਾ।
ਜੀ
ਤੇ ਇਹਦੇ ਵਿੱਚ ਕੀ ਆ, ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਵੀ ਤੁਸੀਂ ਕੋਈ ਬੱਚੇ ਲਈ ਲਿਖਣਾ, ਵੱਡਿਆਂ ਲਈ ਲਿਖਣਾ ਮੇਰੇ ਹਿਸਾਬ ਨਾਲ ਬੜਾ ਸੌਖਾ ਆ।
ਜੀ
ਬੱਚੇ ਲਈ ਲਿਖਣ ਲਈ ਉਸ ਉਮਰ ਦੇ ਵਿੱਚ ਆਉਣਾ ਪੈਂਦਾ, ਉਸ ਉਮਰ ਦੀ ਸੋਚ ਬਣਾਉਣੀ ਪੈਂਦੀ ਆ, ਉਸ ਉਮਰ ਦੀਆਂ ਗੱਲਾਂ ਕਰਨੀਆਂ ਪੈਂਦੀਆਂ। ਦੇਖੋ, ਸਾਇੰਸ ਇਹ ਕਹਿੰਦੀ ਹੈ ਵੀ ਹਰ ਸੱਤ ਸਾਲ ਬਾਅਦ ਵਿਅਕਤੀ ਦੀ ਮਾਨਸਿਕਤਾ 'ਚ ਤਬਦੀਲੀ ਆਉਂਦੀ ਆ, ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ।
ਜੀ ਜੀ
ਸੱਤ ਸਾਲ ਦੇ ਬੱਚੇ ਲਈ ਹੋਰ ਸਾਹਿਤ ਵਾ, ਬਾਰਾਂ ਸਾਲ ਲਈ ਹੋਰ ਵਾ, ਤੇ ਚੌਦਾਂ ਤੋਂ ਇੱਕੀ ਸਾਲ ਲਈ ਹੋਰ ਆ।
ਹੋਰ
ਉਹ ਉਹਦੀ ਉਮਰ ਗੁੱਟ ਦੇ ਅਨੁਸਾਰ ਬਣਦਾ ਆ, ਉਹਦੇ ਹਿਸਾਬ ਨਾਲ, ਕਿਉਂਕਿ ਜਿੱਦਾਂ ਜਿੱਦਾਂ ਉਹਦੀ ਸੋਚ ਵਧੀ ਜਾਂਦੀ ਆ। ਤੇ ਅੱਜ ਤੱਕ ਜਿਹੜਾ ਮੇਰਾ ਯੋਗਦਾਨ ਆ ਬਾਲ ਸਾਹਿਤ ਦੇ ਖੇਤਰ ਵਿੱਚ, ਜਿਹੜਾ ਤੁਸੀਂ ਵਿਸ਼ੇਸ਼ ਤੌਰ ਤੇ ਗੱਲ ਕਰਨੀ ਚਾਹੁੰਦੇ ਆ, ਉਹ ਇੱਦਾਂ ਵੀ ਵੀਹ ਮੇਰੀਆਂ ਬਾਲ ਸਾਹਿਤ ਦੀਆਂ ਕਿਤਾਬਾਂ ਬੱਚਿਆਂ ਵਾਸਤੇ ਹੈਗੀਆਂ, ਤੇ ਜਿਹੜੀਆਂ ਸੱਤ ਕਿਤਾਬਾਂ ਵੱਡਿਆਂ ਵਾਸਤੇ ਨੇ, ਜਿਹਦੇ ਵਿੱਚ ਖਾਸ ਤੌਰ ਤੇ ਮੈਂ ਜ਼ਿਕਰ ਕਰਨੀ ਚਾਹਾਂਗਾ ਫੁੱਟਬਾਲ ਜਗਤ ਮਾਲਪੁਰ, ਕਿਉਂਕਿ ਫੁੱਟਬਾਲ ਦਾ ਇਤਿਹਾਸ ਉਹਦੇ ਵਿੱਚ ਲਿਆ, ਫੁੱਟਬਾਲਰਾਂ ਬਾਰੇ ਗੱਲ, ਫੁੱਟਬਾਲ ਬਾਰੇ ਪੰਜਾਬੀ ਦੇ ਵਿੱਚ ਜਿਹੜੀ ਪਹਿਲੀ ਕਿਤਾਬ ਜਿਹੜੀ ਛਪੀ ਸੀ ਮੇਰੀ, ਉਹ ਉੱਨੀ ਸੌ ਪਚਾਨਵੇਂ ਛਪੀ ਸੀ।
ਜੀ ਜੀ ਬਿਲਕੁਲ ਹਾਂ ਜੀ।
ਹੁਣ ਇਹ ਸਾਲ ਦੇ ਵਿੱਚ ਹੀ ਨਵੀਂ ਜਿਹੜੀ ਆ ਅਪਡੇਟ ਹੋ ਕੇ ਕਿਤਾਬ ਆ ਰਹੀ ਹੈ, ਮਾਲਪੁਰ ਦਾ ਫੁੱਟਬਾਲ ਸੰਸਾਰ ਆ ਰਹੀ ਹੈ। ਤੇ ਉਹ ਤੋਂ ਬਾਅਦ ਨੈਸ਼ਨਲ ਤੇ ਸਟੇਟ ਅਵਾਰਡੀ ਟੀਚਰਾਂ ਬਾਰੇ, ਨੌਜਵਾਨਾਂ ਬਾਰੇ, ਬੱਚਿਆਂ ਬਾਰੇ ਮੇਰੀਆਂ ਕਿਤਾਬਾਂ ਹੈਗੀਆਂ, ਸਫ਼ਰਨਾਮੇ ਹੈਗੇ ਨੇ। ਤੇ ਇਹ ਸਾਰਾ ਕੁਝ ਜਿਹੜਾ ਮੇਰਾ ਆ, ਚਾਲੀ ਦੇ ਕਰੀਬ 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 ਜਿਹੜੀਆਂ ਕਿਤਾਬਾਂ ਮੈਂ ਐਡਿਟ ਕਰਤੀਆਂ, ਤੇ ਸਾਡਾ ਜਿਹੜਾ ਪ੍ਰਕਾਸ਼ਨ ਆ ਨਿੱਕੀਆਂ ਕਰੂੰਬਲਾਂ, ਉਹਦੇ ਵੱਲੋਂ ਵੀ ਚਾਲੀ ਕਿਤਾਬਾਂ ਬੱਚਿਆਂ ਦੀਆਂ ਤੇ ਵੱਡਿਆਂ ਦੀਆਂ ਛਪ ਚੁੱਕੀਆਂ ਨੇ। ਤੇ ਬਾਕੀ ਇੰਨਾ ਕੁ ਯੋਗਦਾਨ ਹੈਗਾ, ਜਿੰਨੀ ਕੁ ਸਮਰੱਥਾ ਮਾਲਕ ਨੇ ਦਿੱਤੀ ਆ ਉਹਦੇ ਅਨੁਸਾਰ ਜੁਟੇ ਹੋਏ ਆ। ਗੱਲ ਕੀ ਆ, ਦੇਖੋ, ਪਹਿਲਾਂ ਪਰਮਾਤਮਾ ਨੇ ਸਾਨੂੰ ਸਮੱਤ ਦੇਣੀ ਆ, ਸਾਤੋਂ ਜਿਹੜਾ ਕੰਮ ਕਰਾਉਣਾ ਨਾ, ਉਹਨੇ ਸਾਨੂੰ ਸਮੱਤ ਦੇਣੀ ਆ, ਦੂਜੇ ਨੰਬਰ ਤੇ ਸਮਰੱਥਾ ਦੇਣੀ ਆ, ਤਾਂ ਅਸੀਂ ਉਹ ਕਾਰਜ ਕਰਨਾ ਆ।
ਜੀ ਜੀ
ਜੇ ਕਹਾਂ BALJINDER MAAN ਕਰ ਰਿਹਾ, BALJINDER MAAN ਨਹੀਂ ਕਰ ਰਿਹਾ, ਉਹ ਕਰਾਉਣ ਵਾਲੀ ਸ਼ਕਤੀ ਉੱਪਰ ਬੈਠੀ ਆ ਜਿਹੜੀ ਤੋਰ ਰਹੀ ਆ ਵੀ ਭਾਈ ਆਹ ਰਸਤਾ ਆ, ਇਸ ਰਸਤੇ ਤੇ ਚੱਲ।
ਜੀ
ਸੋ ਮੇਰਾ ਮੁਝ ਮੇ ਕੁਛ ਨਹੀਂ।
ਮਾਨ ਸਾਹਿਬ, ਬਹੁਤ ਵਧੀਆ। ਤੁਸੀਂ ਜਿੱਥੇ ਵਿੱਦਿਆ ਦੀ ਗੱਲ ਕੀਤੀ, ਪੜ੍ਹਾਈ ਦੀ ਗੱਲ ਕੀਤੀ, ਉੱਥੇ ਤੁਸੀਂ ਆਪ ਲਾਸਟ ਦੇ ਵਿੱਚ ਅਧਿਆਤਮਵਾਦ ਦੀ ਵੀ ਗੱਲ ਕਰ ਲਈ, ਉਸ ਅਕਾਲ ਪੁਰਖ ਨਿਰਾਕਾਰ ਦੀ ਜਿਹਨੂੰ ਅਸੀਂ ਮੰਨਦੇ ਹਾਂ ਆਪਣੇ ਆਪਣੇ ਤਰੀਕੇ ਨਾਲ, ਜਿੱਦਾਂ ਜਿੱਦਾਂ ਦਾ ਕਿਸੇ ਦਾ ਰਾਹ ਹੈ ਉਸੇ ਤਰੀਕੇ ਨਾਲ ਆਪਣਾ ਮੰਨਦੇ ਹਾਂ, ਮੰਜ਼ਿਲ ਤੇ ਇੱਕੋ ਹੀ ਆ।
ਜੀ
ਖੈਰ, ਅਸੀਂ ਜਦੋਂ ਇੱਧਰ ਨੂੰ ਜਾਵਾਂਗੇ ਤੇ ਵਿਸ਼ਾ ਸਾਡਾ ਜਿਹੜਾ ਉਹ ਬਦਲ ਜਾਣਾ, ਕਿਉਂਕਿ ਸਾਡਾ ਇਸ ਅੱਜ ਦਾ ਇਹ ਵਿਸ਼ਾ ਨਹੀਂ।
ਹਾਂਜੀ
ਇਹ ਮਾਨ ਸਾਹਿਬ, ਅਸੀਂ ਜਿਵੇਂ ਤੁਸੀਂ ਗੱਲ ਆ ਵੀ ਚਾਲੀ ਤੋਂ ਵੱਧ ਤੱਕ ਤੁਸੀਂ ਵੱਖ-ਵੱਖ ਉਮਰ ਦੇ ਲੋਕਾਂ ਲਈ ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ, ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਬੁੱਕਸ ਤੁਸੀਂ ਲਿਖ ਚੁੱਕੇ ਹੋ, ਔਰ ਉਹ ਕਿੰਨੀਆਂ ਭਾਸ਼ਾਵਾਂ 'ਚ ਲਿਖ ਚੁੱਕੇ ਹੋ ਜੀ?
ਜੀ। ਮੁੱਖ ਮੇਰਾ ਜਿਹੜੀ ਭਾਸ਼ਾ ਹੈ ਪੰਜਾਬੀ ਹੈ ਲੇਕਿਨ ਮੈਂ ਅਨੁਵਾਦ ਵੀ ਕੀਤਾ।
ਜੀ।
ਨੈਸ਼ਨਲ ਬੁੱਕ ਟਰਸਟ ਇੰਡੀਆ ਦੀਆਂ ਚਾਰ ਕਿਤਾਬਾਂ ਮੈਂ ਅਨੁਵਾਦ ਕੀਤੀਆਂ ਤੇ ਹਿੰਦੀ ਤੋਂ ਅਨੁਵਾਦ ਕੀਤਾ, ਅੰਗਰੇਜ਼ੀ ਤੋਂ ਅਨੁਵਾਦ ਕੀਤਾ, ਤੇ ਮੇਰੀਆਂ ਜਿਹੜੀਆਂ ਕਿਤਾਬਾਂ ਦਾ ਅਨੁਵਾਦ ਸ਼ਾਹਮੁਖੀ ਲਿਪੀ ਜਿਹੜੀ ਪਾਕਿਸਤਾਨ ਦੇ ਵਿੱਚ ਪੰਜਾਬੀ ਆ ਉਹ 'ਚ ਵੀ ਹੋ ਚੁੱਕਾ ਆ, ਉੜੀਆ 'ਚ ਹੋ ਚੁੱਕਾ ਆ, ਇੰਡੀਆ ਦੀਆਂ ਹੋਰ ਭਾਸ਼ਾਵਾਂ 'ਚ ਵੀ ਹੋ ਚੁੱਕਾ ਆ, ਅੰਗਰੇਜ਼ੀ 'ਚ ਵੀ ਹੋ ਚੁੱਕਾ ਆ।
ਜੀ। ਜੀ। ਬਿਲਕੁਲ, ਬਹੁਤ ਵਧੀਆ ਗੱਲ ਆ ਮਾਨ ਸਾਹਿਬ ਜਿਹੜਾ ਤੁਸੀਂ ਲਿਖਦੇ ਹੋ। ਅਸੀਂ ਅੱਜ ਵੱਖਰੇ ਵਿਸ਼ੇ ਨੂੰ ਇਸੇ ਲੈ ਕੇ ਗੱਲ ਚੱਲੀ ਸੀ, ਕਿਉਂਕਿ ਕੋਸ਼ਿਸ਼ ਸਾਡੀ ਇਹੀ ਰਹਿੰਦੀ ਆ ਵੀ ਆਪਾਂ ਵੱਖ-ਵੱਖ ਮੁੱਦਿਆਂ 'ਤੇ ਅਸੀਂ ਗੱਲ ਕਰੀਏ। ਮਾਨ ਸਾਹਿਬ, ਆਪਾਂ ਤੁਸੀਂ ਬੁੱਧੀਜੀਵੀ ਹੋ, ਚਿੰਤਾ ਵੀ ਕਰਦੇ ਹੋ, ਚਿੰਤਨ ਵੀ ਕਰਦੇ, ਜਿੱਥੇ ਤੁਸੀਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਹਰ ਵਰਗ ਦੇ ਬੱਚਿਆਂ ਨੂੰ ਤੁਸੀਂ ਵੰਡ ਕੇ ਉਸ ਚੀਜ਼ ਦਾ ਇਤਿਹਾਸ ਦੇ ਨਾਲ ਜਿਹੜਾ ਤੁਸੀਂ ਆਪਣੇ ਲੇਖਣੀ ਦੇ ਰੂਪ ਦੇ ਵਿੱਚ ਉਹਨਾਂ ਨੂੰ ਵੰਡ ਕੇ ਤੁਸੀਂ ਲਿਖਦੇ ਹੋ ਔਰ ਲਿਖ ਵੀ ਰਹੇ ਹੋ, ਔਰ ਬਹੁਤ ਵਧੀਆ ਤੁਸੀਂ ਗੱਲ ਕੀਤੀ ਆ। ਜਦੋਂ ਵੀ ਜਿਸ ਉਮਰ ਦੇ ਬੱਚੇ ਦੇ ਲਿਖਣਾ, ਸੱਤ ਵਾਲੇ ਦੇ ਲਿਖਣਾ, ਚੌਦਾਂ ਵਾਲੇ, ਇੱਕੀ ਵਾਲੇ ਲਿਖਣਾ, ਉਹਨੂੰ ਆਪਣੇ ਆਪ ਨੂੰ ਢਾਲਣਾ ਪੈਣਾ ਉਸ ਉਮਰ 'ਚ ਆ ਕੇ, ਉਸ ਤਰ੍ਹਾਂ ਦੀ ਸ਼ਬਦਾਵਲੀ, ਉਸ ਤਰ੍ਹਾਂ ਦੀ ਵੋਕੈਬਲਰੀ ਲੱਭਣੀ ਪੈਣੀ ਤਾਂ ਕਿ ਉਹ ਬੱਚਾ ਉਹਨੂੰ ਈਜੀ ਸਮਝ ਸਕੇ।
ਜੀ।
ਅਸੀਂ ਹੁਣ ਗੱਲ ਕਰੀਏ ਮੌਜੂਦਾ, ਜਿੱਦਾਂ ਅਸੀਂ ਮੌਜੂਦਾ ਹਾਲਾਤਾਂ 'ਤੇ ਵੀ ਅਸੀਂ ਥੋੜ੍ਹਾ ਜਿਹਾ ਗੱਲ ਕਰਾਂਗੇ ਤੁਹਾਡੇ ਦੇ ਨਾਲ।
ਹੂੰ
ਜਿਵੇਂ ਅਸੀਂ ਇਸ ਵੇਲੇ ਜਿਹੜਾ ਸਮਾਂ ਜਿਹੜਾ ਕੋਵਿਡ ਦਾ ਚੱਲ ਰਿਹਾ, ਪਿਛਲੇ ਕਾਫੀ ਸਮੇਂ ਤੋਂ ਕੋਵਿਡ ਨੂੰ ਲੈ ਕੇ ਲੋਕਾਂ ਦੇ ਵਿੱਚ ਭੈ ਬਣਿਆ ਸੀ, ਤਾਂ ਹੁਣ ਪਿਛਲੇ ਕੁਝ ਸਮੇਂ ਤੋਂ ਜਿਹੜੀ ਰਾਹਤ ਆ ਤੇ ਉਹਦੇ ਨਾਲ ਜਿਹੜਾ ਆ ਹੋਰ ਵੀ ਜਿਹੜੀਆਂ black fungus, yellow fungus, white fungus ਜਿਹੜੀਆਂ ਇਹੋ ਜਿਹੀਆਂ ਬਿਮਾਰੀਆਂ ਆ ਗਈਆਂ, ਕਿਉਂਕਿ ਇਹ ਤੁਸੀਂ ਟੀਚਿੰਗ ਲਾਈਨ ਦੇ ਨਾਲ ਨਾਲ ਬੁੱਧੀਜੀਵੀ ਵਰਗ ਦੇ ਨਾਲ ਵੀ ਹੋ, ਜਰਨਲਿਸਟ ਵੀ ਹੋ ਤੁਸੀਂ, ਇਹ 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 ਚੀਜ਼ ਨੂੰ ਲੈ ਕੇ ਕਿੰਨਾ ਕੁ ਜਿਹੜਾ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਘਰ ਕਰ ਗਿਆ, ਇੱਕ ਭੈ ਬਣ ਗਿਆ ਆ। ਲੋਕ ਵੈਕਸੀਨ ਵੈਕਸੀਨੇਸ਼ਨ ਵਾਸਤੇ ਪ੍ਰਸ਼ਾਸਨ ਜ਼ੋਰ ਲਾ ਰਿਹਾ ਸਾਰੇ, ਕੁਛ ਇੱਕ ਲੋਕ ਜਿਹੜੇ ਆ, ਕੁਛ ਕੁ ਲੋਕ ਛੱਡ ਕੇ ਬਾਕੀ ਤਕਰੀਬਨ ਪਚੱਤਰ ਪਰਸੈਂਟ ਲੋਕ ਇਸ ਚੀਜ਼ ਨੂੰ ਕਨਵੇ ਹੋ ਚੁੱਕੇ ਆ। ਲੋਕ ਨਹੀਂ, ਇਹ ਸਾਡੇ ਲੋਕਾਂ ਦੀ ਮਾਨਸਿਕਤਾ ਨੂੰ ਕਿਸ ਤਰ੍ਹਾਂ ਦੇਖਿਆ ਜਾ ਸਕਦਾ ਜਿਹੜੇ ਲੋਕ ਉਹ ਕਹਿੰਦੇ ਆ ਵੀ ਨਹੀਂ ਲਵਾਉਣਾ ਠੀਕ ਨਹੀਂ ਹੈ ਜਾਂ ਕੀ ਆ?
ਨਹੀਂ ਅਜਨੋਹਾ ਸਾਹਿਬ, ਸਭ ਤੋਂ ਪਹਿਲਾਂ ਮੈਂ ਜਿਹੜੀ ਬਾਲ ਸਾਹਿਤ ਦੀ ਗੱਲ ਕਰਦਾ ਨਾ, ਜਿਹੜੇ ਬੱਚਿਆਂ ਨੂੰ ਅਸੀਂ ਚੰਗੀਆਂ ਕਿਤਾਬਾਂ ਨਾਲ ਜੋੜ ਦਿੱਤਾ, ਚੰਗੇ ਸਾਹਿਤ ਨਾਲ ਜੋੜ ਦਿੱਤਾ, ਇਹ ਨਰੋਇਆ ਵਿਚਾਰ ਵਟਾਂਦਰਾ ਕਰ ਲਿਆ, ਸਭ ਕੁਝ ਸੰਗਤ ਚੋਂ ਮਿਲਦਾ।
ਜੀ, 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 ਜੀ।
ਅਸੀਂ ਬੱਚਿਆਂ ਨੂੰ ਦੇਖੋ, ਬੱਚਾ ਨਹੀਂ ਵਿਗੜਦਾ, ਬੱਚਾ ਨਹੀਂ ਮਾੜਾ ਹੁੰਦਾ, ਬੱਚੇ ਦੀ ਸੰਗਤ ਮਾੜੀ ਹੁੰਦੀ ਆ।
ਜੀ।
ਸੋ ਅਸੀਂ ਜੇ ਬੱਚੇ ਨੂੰ ਬਚਾਉਣਾ ਆ, ਬੱਚੇ ਨੂੰ ਆਦਰਸ਼ ਨਾਗਰਿਕ ਬਣਾਉਣਾ ਆ, ਤਾਂ ਉਹਨੂੰ ਵਧੀਆ ਸੰਗਤ ਕਰਾਉਣੀ ਪੈਣੀ ਆ, ਨੰਬਰ ਇੱਕ। ਨੰਬਰ ਦੋ ਤੇ ਵਧੀਆ ਉਹਨੂੰ ਸਾਹਿਤ ਦੇਣਾ ਪੈਣਾ, ਵਧੀਆ ਅਖਬਾਰਾਂ, ਵਧੀਆ ਰਸਾਲੇ ਉਹਨੂੰ ਪੜ੍ਹਨ ਨੂੰ ਦੇਣੇ ਪੈਣੇ ਆ, ਤਾਂ ਕਿ ਉਹਦੀ ਮਾਨਸਿਕਤਾ ਇੰਨੀ ਡਿਵੈਲਪ ਹੋ ਜਾਏ ਕਿ ਉਹਨੂੰ ਨਿੱਕੀਆਂ ਮੋਟੀਆਂ ਗੱਲਾਂ ਤੋਂ ਕੋਈ ਡਰ ਭੈ ਨਾ ਆਵੇ।
ਜੀ।
ਦੂਜੇ ਨੰਬਰ ਤੇ ਸਾਡਾ ਯੁੱਗ ਹੈਗਾ ਮੀਡੀਏ ਦਾ।
ਜੀ।
ਅਸੀਂ ਪ੍ਰਭਾਵਿਤ ਕਿਸ ਚੀਜ਼ ਤੋਂ ਹੁੰਦੇ ਆ? ਅਸੀਂ ਪ੍ਰਚਾਰ ਤੋਂ ਪ੍ਰਭਾਵਿਤ ਹੁੰਦੇ ਆ। ਜੇ ਸਾਡਾ ਸਾਰਾ ਹੀ ਮੀਡੀਆ ਕਹਿੰਦਾ ਵੀ ਆਹ ਚੀਜ਼ ਮਾੜੀ ਆ, ਮਾੜੀ ਆ, ਮਾੜੀ ਆ, ਅਸੀਂ ਉਹਨੂੰ ਮਾੜੀ ਮੰਨਣ ਲੱਗ ਪੈਣਾ। ਲੇਕਿਨ ਕੀ ਸਾਡੇ ਕੋਲ ਤਰਕ ਹੈ ਉਹਨੂੰ ਮਾੜੀ ਸਿੱਧ ਕਰਨ ਦਾ? ਅਗਰ ਸਾਡੇ ਕੋਲ ਤਰਕਸ਼ੀਲ ਸੋਚ ਹੋਏਗੀ, ਅਸੀਂ ਤਰਕ ਦੇ ਆਧਾਰ ਤੇ ਸਮਝ ਸਕਦੇ ਵੀ ਇਹ ਸਹੀ ਆ ਜਾਂ ਗਲਤ ਆ। ਉਹ ਸੋਚ ਉਸੇ ਵਿਅਕਤੀ ਦੀ ਬਣੀ ਹੋਏਗੀ ਜਿਹਨੇ ਵਧੀਆ ਸਾਹਿਤ ਪੜ੍ਹਿਆ, ਵਧੀਆ ਕਿਤਾਬਾਂ ਪੜ੍ਹਿਆ। ਤੇ ਅੱਜ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਆ, ਜਿਹੜੇ ਬੱਚੇ, ਜਿਹੜੇ ਲੋਕ ਚੰਗੇ ਸਾਹਿਤ ਨਾਲ ਜੁੜੇ ਹੋ ਆ, ਚੰਗੀਆਂ ਅਖਬਾਰਾਂ ਨਾਲ ਜੁੜੇ ਹੋ ਆ, ਚੰਗੇ ਲੋਕਾਂ ਨਾਲ ਜੁੜੇ ਹੋ ਆ, ਉਹ ਵੈਕਸੀਨੇਸ਼ਨ ਤੋਂ ਕੋਈ ਨਹੀਂ ਡਰ ਰਿਹਾ।
ਜੀ।
ਉਹ ਕਰੋਨਾ ਤੋਂ ਵੀ ਨਹੀਂ ਡਰ ਰਿਹਾ।
ਜੀ।
ਕਾਰਨ ਕੀ ਆ ਕਿ ਉਹਨਾਂ ਦਾ ਮਨੋਬਲ ਇੰਨਾ ਤਕੜਾ ਆ। ਉਹ ਕਹਿੰਦੇ ਭਾਈ ਆਫਤਾਂ ਜੀਵਨ ਦਾ ਅੰਗ ਨੇ, ਆਫਤਾਂ ਨੇ ਆਉਣਾ ਆ, ਅਸੀਂ ਆਫਤਾਂ ਦੇ ਨਾਲ ਨਜਿੱਠਣਾ ਕਿੱਦਾਂ ਆ ਇਹ ਸਾਨੂੰ ਪਤਾ ਹੋਣਾ ਚਾਹੀਦਾ। ਸਾਨੂੰ ਕੋਵਿਡ ਨਾਲ ਨਜਿੱਠਣ ਦੇ ਨਿਯਮਾਂ ਦਾ ਪਤਾ ਹੋਣਾ ਚਾਹੀਦਾ, ਉਹ ਤੇ ਅਮਲ ਕਰਕੇ ਆਪਾਂ ਫਿੱਟ ਆ।
ਹਾਂ, ਬਹੁਤ ਵਧੀਆ ਮਾਨ ਸਾਹਿਬ, ਤੁਸੀਂ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਇਹ ਸਾਡੇ ਸਵਾਲ ਨੂੰ ਜਵਾਬ ਦਿੱਤਾ, ਇੱਕ ਸਾਹਿਤ ਨੂੰ ਨਾਲ ਲੈ ਕੇ, ਕੋਵਿਡ ਵਰਗੀ ਬਿਮਾਰੀ ਨੂੰ ਨਾਲ ਉਹਦੀ ਪਲੀ ਲੈ ਕੇ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਜਿਹੜਾ ਸਾਹਿਤ ਨੂੰ, ਜਿਹੜੀ ਚੰਗੀ ਐਜੂਕੇਸ਼ਨ ਆ, ਚੰਗੀ ਪੜ੍ਹਾਈ ਆ ਜਾਂ ਚੰਗੀ ਸਿੱਖਿਆ ਜਾਂ ਚੰਗੀ ਸੰਗਤ ਆ, ਉਹਨੂੰ ਲੈ ਕੇ ਅਸੀਂ ਇਹਦੇ ਵਿੱਚ ਤੁਸੀਂ ਬਹੁਤ ਵਧੀਆ ਜਿਹੜਾ ਜਵਾਬ ਦਿੱਤਾ ਵੀ ਜਿਹੜੇ ਲੋਕ ਪਹਿਲਾਂ ਦਾ ਮਨੋਬਲ, ਜਿਹਨੂੰ ਅਸੀਂ ਇਮਿਊਨਿਟੀ ਪਾਵਰ ਕਹਿੰਦੇ ਆ, ਉਹ ਜਿਹੜੀ ਪਹਿਲਾਂ ਹੀ ਆ, ਉਹ ਚਾਹੇ ਕੋਵਿਡ ਹੋਵੇ ਚਾਹੇ ਕਿਸੇ ਵੀ ਤਰ੍ਹਾਂ ਦੀ ਆਫਤ ਹੋਵੇ, ਉਹਦਾ ਮਨੋਬਲ ਜਿਹੜਾ ਉਹ ਮਤਲਬ ਪੂਰਨ ਰੂਪ ਦੇ ਵਿੱਚ ਜਿਹੜਾ ਸਟਿਲ ਆ, ਉਹ ਉਹਦਾ ਪਾਵਰਫੁਲ ਆ, ਉਹ ਕਿਸੇ ਤਰ੍ਹਾਂ ਇਹਨਾਂ ਦੇ ਆਪ ਤੁਹਾਡਾ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਗੱਲ ਕੀਤੀ।
ਜੀ ਹਾਂ, ਕੁਛ ਵੀ ਹੋਵੇ।
ਮਾਨ ਸਾਹਿਬ, ਤੁਸੀਂ ਸਾਡੇ ਇਸ ਸੈਗਮੈਂਟ ਦੇ ਵਿੱਚ ਸਾਡੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਸਾਡੇ ਦਰਸ਼ਕਾਂ ਨੂੰ ਕੀ ਸੰਦੇਸ਼ ਦਿਓਗੇ?
ਅਜਨੋਹਾ ਸਾਹਿਬ, ਦੇਖੋ, ਸਾਡੇ ਮਹਾਂਪੁਰਸ਼ਾਂ ਨੇ ਅੱਜ ਤੱਕ ਜਦ ਦੀ ਦੁਨੀਆ ਬਣੀ ਆ, ਗ੍ਰੰਥਾਂ ਦੇ ਗ੍ਰੰਥ ਰਚ ਦਿੱਤੇ, ਸੰਦੇਸ਼ਾਂ ਤੇ ਉਪਦੇਸ਼ਾਂ ਨਾਲ ਭਰੇ ਹੋਏ ਗ੍ਰੰਥ ਤੇ ਕਿਤਾਬਾਂ ਮਿਲਦੀਆਂ ਨੇ, ਤੇ ਅਸੀਂ ਅਮਲ ਕਿੰਨਾ ਕੀਤਾ?
ਜੀ ਜੀ ਜੀ
ਤੁਹਾਨੂੰ ਮੈਂ ਇਹ ਚਾਹੇ ਇਹਨੂੰ ਗੱਲ ਨੂੰ ਸ਼ੁਗਲ ਚ ਲਾਓ, ਚਾਹੇ ਇਹਨੂੰ ਸੀਰੀਅਸ ਲਓ, ਕਿ ਸਾਢੇ ਪੰਜ ਸੌ ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਅਸੀਂ ਇਹਨਾਂ ਚੀਜ਼ਾਂ ਦੀ ਕਦਰ ਕੀਤੀ ਤੇ ਅੱਜ ਅਸੀਂ ਪਾਣੀ ਦੇ ਸੰਕਟ ਨਾਲ ਜੂਝ ਰਹੇ ਹਾਂ।
ਜੀ ਜੀ ਜੀ।
ਹਵਾ ਦੇ ਸਾਨੂੰ ਆਕਸੀਜਨ ਦਾ ਸੰਕਟ ਕਿਉਂ ਪੈਦਾ ਹੋਇਆ? ਇਹ ਇਸੇ ਗੱਲ ਕਰਕੇ ਪੈਦਾ ਹੋਇਆ ਕਿ ਗੁਰੂ ਸਾਹਿਬ ਨੇ ਸਾਨੂੰ ਸਾਢੇ ਪੰਜ ਸੌ ਸਾਲ ਪਹਿਲਾਂ ਇਹ ਸਿਖਾਇਆ ਸੀ, ਉਪਦੇਸ਼ ਦਿੱਤਾ ਸੀ, ਕਿਹਾ ਭਾਈ ਇਹਨੂੰ ਇਸ ਵਿਚਾਰ ਨੂੰ ਜੀਵਨ 'ਚ ਅਪਣਾਓ, ਲੇਕਿਨ ਅਸੀਂ ਅਪਣਾਇਆ ਨਹੀਂ ਤੇ ਸਾਡਾ ਇਹ ਹਸ਼ਰ ਹੋ ਰਿਹਾ।
ਅਪਣਾਓ ਜੀ।
ਇਸੇ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਕਿਰਤ ਦਾ ਉਪਦੇਸ਼ ਦਿੱਤਾ ਤੇ ਅਸੀਂ ਕਿਰਤੀ ਨਹੀਂ ਬਣੇ।
ਜੀ
ਅਮਰੀਕਾ ਕੈਨੇਡਾ ਵਾਲੇ ਕਿਰਤੀ ਬਣ ਕੇ ਸਾਡੇ ਨਾਲੋਂ ਕਿੰਨੇ ਸਾਲ ਕਿੰਨੇ ਤਰੱਕੀਆਂ ਕਰਕੇ ਅੱਗੇ ਚਲੇ ਗਏ।
ਜੀ।
ਕਾਰਨ ਇੱਕੋ ਹੀ ਆ, ਕਿਸੇ ਨੂੰ ਸੰਦੇਸ਼ ਉਪਦੇਸ਼ ਦੇਣ ਦੀ ਲੋੜ ਨਹੀਂ। ਜਿਹੜਾ ਵੀ ਜਿਸ ਵੀ ਅਕੀਦੇ ਨੂੰ ਮੰਨਦਾ, ਜਿਹੜਾ ਵੀ ਜਿਸ ਮਹਾਂਪੁਰਸ਼ ਨੂੰ ਮੰਨਦਾ, ਜਿਹੜਾ ਕਿਸੇ ਨੂੰ ਜਿਹਨੂੰ ਆਪਣਾ ਮੰਨਦਾ ਵੀ ਮੇਰਾ ਇਸ਼ਟ ਆ, ਉਹ ਜੋ ਇਸ਼ਟ ਕਹਿੰਦਾ ਉਹ ਤੇ ਅਮਲ ਕਰਨ ਦੀ ਲੋੜ ਆ। ਹੁਣੇ ਅਮਲਾਂ ਉੱਤੇ ਨਿਬੇੜੇ ਖੜੀਆਂ ਰਹਿਣਗੀਆਂ ਜਾਤਾਂ। ਸਭ ਤੋਂ ਵੱਡੀ ਸਮੱਸਿਆ ਇਹ ਆ ਵੀ ਅਸੀਂ ਕਹਿੰਦੇ ਆ, ਸੁਣਦੇ ਆ, ਸੁਣਾਉਂਦੇ ਆ, ਅਮਲ ਨਹੀਂ ਕਰਦੇ। ਲੋੜ ਅਮਲ ਦੀ ਆ। ਜਿੱਥੇ ਵੀ ਸਾਨੂੰ ਜੋ ਵੀ ਮਹਾਂਪੁਰਸ਼ ਨੇ ਸਿਖਾਇਆ, ਜੋ ਵੀ ਕਿਸੇ ਗ੍ਰੰਥ ਨੇ ਸਿਖਾਇਆ, ਉਹ ਤੇ ਅਮਲ ਕਰਾਂਗੇ, ਜ਼ਿੰਦਗੀ ਸਫਲ ਹੋਵਾਂਗੇ, ਸੌਖੇ ਰਹਾਂਗੇ, ਸੁਚੱਜੇ ਬਣਾਂਗੇ, ਸੋਹਣੇ ਬਣਾਂਗੇ ਔਰ ਕਾਮਯਾਬ ਬਣਾਂਗੇ।
ਬਹੁਤ ਬਹੁਤ ਧੰਨਵਾਦ ਦੋਸਤੋ। ਇਹ ਸਨ ਸਾਡੇ ਬਲਜਿੰਦਰ ਮਾਨ ਜੀ, ਜਿਨ੍ਹਾਂ ਬਾਰੇ ਮੈਂ ਪਹਿਲਾਂ ਵੀ ਸ਼ਖਸੀਅਤ ਨੂੰ ਕੋਸ਼ਿਸ਼ ਕੀਤੀ ਸੀ ਐਕਸਪਲੇਨ ਦੀ। ਅਸੀਂ ਦੱਸ ਦਈਏ, ਅਕਸਰ ਸਮੇਂ-ਸਮੇਂ ਤੇ ਦੂਰਦਰਸ਼ਨ ਦੇ, ਡੀਡੀ ਪੰਜਾਬੀ ਦੇ ਅਕਸਰ ਜਿਹੜੇ ਆ ਸੈਲੀਬ੍ਰਿਟੀ ਬਣਦੇ ਆ ਤੇ ਉੱਥੇ ਵੀ ਵਿਚਾਰ ਚਰਚਾ ਕਰਦੇ ਆ। ਜਿਹੜੇ ਵੀ ਪ੍ਰੋਗਰਾਮ ਹੁੰਦਾ ਉਹਨਾਂ ਦਾ ਵਿਚਾਰਾਂ ਦੇ ਆਦਾਨ ਪ੍ਰਦਾਨ ਉੱਥੇ ਵਿਸ਼ੇਸ਼ ਤੌਰ ਤੇ ਜਾਂਦੇ ਆ ਤੇ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਸੱਦਿਆ ਜਾਂਦਾ ਦੂਰਦਰਸ਼ਨ ਵੱਲੋਂ, ਡੀਡੀ ਪੰਜਾਬੀ ਵੱਲੋਂ।